ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਮਾ ਚੱਕ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਹੈ, ਇੱਕ ਤਾਜ਼ੀ ਸੂਈ ਆ ਤੇ ਇੱਕ ਜਿਹੜੀ ਗੱਭਣ ਆ। ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਜੀ ਉਹਨਾਂ ਕੋਲ ਆਏ ਆ ਤੇ ਅੱਗੇ ਵੀ ਵੀਡੀਓ ਆਪਾਂ ਕਾਫੀ ਪਾਈ ਦੀਆਂ ਵਾ ਤੇ ਰੇਟ ਅੱਗੇ ਵੀ ਨਾਰਮਲ ਹੁੰਦੇ ਵੀਰ ਜੀ ਉਹਨਾਂ ਦੇ ਤੇ ਜ਼ਿਆਦਾਤਰ ਜਰਸੀਆਂ ਹੁੰਦੀਆਂ ਵੀਰ ਜੀ ਉਹਨਾਂ ਕੋਲ। ਅੱਜ ਜਰਸੀਆਂ ਕ੍ਰੋਸ ਸੀ ਦੋਵੇਂ ਤੇ ਅੱਗੇ ਨਹੀਂ ਤੇ ਜ਼ਿਆਦਾਤਰ ਜਰਸੀਆਂ ਜਿਹੜੀਆਂ ਆਪਾਂ ਦਿਖਾਈ ਦੀਆਂ ਤੁਹਾਨੂੰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਵਧੀਆ, ਕਿਰਪਾ ਜੋ।
ਠੀਕ ਹੈ।
ਜਿੰਨੇ ਵੀ ਸਾਡੇ ਭੈਣ ਭਰਾ ਸਾਡੀ ਵੀਡੀਓ ਨੂੰ ਵੇਖਣ ਵਾਲੇ ਨੇ, ਜਿੰਨੇ ਵੀ ਦੇਸਾਂ ਵਿਦੇਸ਼ਾਂ ਵਿੱਚ ਵਸਦੇ ਨੇ, ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰਪ੍ਰੀਤ ਜੀ, ਇੱਕ ਦੋ ਗੱਲਾਂ ਜ਼ਰੂਰੀ ਕਰਨੀਆਂ ਨੇ, ਕਿਉਂਕਿ ਸਭ ਤੋਂ ਪਹਿਲਾਂ ਹੁਣ ਆ 45 ਡਿਗਰੀ ਸਾਡਾ ਜਿਹੜਾ ਹੈਗਾ ਚੱਲਣ ਡਿਆ ਹੈਗਾ ਟੈਂਪਰੇਚਰ।
ਕਰੋ, ਜਿੰਨੀਆਂ ਮਰਜ਼ੀ ਕਰੋ। ਹਾਂਜੀ ਹਾਂਜੀ।
ਤੇ ਭਰਾਵਾਂ ਦੇ ਅਗਾੜੀ ਇਹ ਇੱਕ ਬੇਨਤੀ ਆ ਕਿ ਜਿੱਥੇ ਕਿਸੇ ਦੀ ਮੋਟਰ ਚੱਲਦੀ ਆ, ਉੱਥੇ ਇੱਕ ਜਾਂ ਦੋ ਦਰਖਤ ਜ਼ਰੂਰ ਲਾਵੇ।
ਹਾਂਜੀ, ਹਾਂਜੀ ਹਾਂਜੀ।
ਆ ਵੇਖੋ, ਉਧਰ ਨੂੰ ਮਾਰਿਓ ਕੈਮਰਾ ਮੇਰੇ, ਉਹ ਮੋਟਰ ਵੱਲ ਨੂੰ।
ਹਾਂਜੀ ਹਾਂਜੀ।
ਆਹ ਵੇਖੋ ਕਿੰਨੇ ਮੈਂ ਦਰਖਤ ਮਤਲਬ ਆਪਣੇ ਲੱਗੇ ਆ
ਲਾਗੇ ਬੰਨੇ, ਉਹ ਉਧਰ ਵੀ ਮੋਟਰ ਤੇ ਲੱਗੇ ਆ, ਇੱਧਰ ਵੀ ਸਾਰੇ।
ਪੈਲੀ ਦੇ ਵਿੱਚ ਵੀ ਨੁੱਕਰ ਤੇ ਲਾਤੇ ਆ।
ਠੀਕ ਠੀਕ।
ਜੀ ਕੁਛ
ਨਿੱਕੇ ਨਿੱਕੇ ਵੀ ਲਾਤੇ ਆ ਜਿਹੜੇ ਛੋਟੇ ਜਿਹੇ ਵੱਡੇ ਹੋਣੇ ਆ ਜਿਹੜੇ।
ਤੇ ਨੁੱਕਰ ਦੇ ਵਿੱਚੋਂ ਦੋ ਦਰਖਤ ਵੀ ਲੱਗੇ ਹੋਣ ਤੇ ਵੱਧ ਤੋਂ ਵੱਧ ਕਿਤੇ ਅੱਧਾ ਮਰਲਾ ਥਾਂ ਮੱਲ ਲੈਂਦੇ ਆ।
ਹਾਂਜੀ ਹਾਂਜੀ।
ਦਰਖਤ ਵੀ ਫਲ ਅੰਬਾਂ ਦੇ ਆ।
ਹਾਂਜੀ।
ਫਲ ਵਾਲੇ ਲਾਏ ਦਰਖਤ, ਅੰਬਾਂ ਦੇ ਆ, ਨਗਾਠ ਆ, ਅਮਰੂਦ ਵਾ।
ਠੀਕ ਆ।
ਇਦਾਂ ਦੀ ਥੋੜੀ ਜਿਹੀ ਖੇਚਲ ਮੇਰੇ ਭੈਣ ਭਰਾ ਨਾ ਕਰਨ, ਕਿਉਂਕਿ ਚਾਹੀਦੀ ਆ।
ਕਰਨੀ ਚਾਹੀਦੀ ਆ।
ਦੂਜੀ ਗੱਲ ਇਹ, ਇੱਕ ਇੱਕ ਡੰਗਰ ਵੀ ਰੱਖਣ।
ਠੀਕ ਹੈ।
ਕਿਉਂਕਿ ਜਿਹੜਾ ਅਸੀਂ ਦੁੱਧ ਕਹਿੰਦੇ ਆ, ਸਾਨੂੰ ਅਸਲੀ ਦੁੱਧ ਪੀਣ ਨੂੰ ਨਹੀਂ ਜੋ ਮਿਲਦਾ ਹੈਗਾ।
ਹਾਂਜੀ ਹਾਂਜੀ।
ਠੀਕ ਆ, ਕਿਉਂਕਿ ਡੰਗਰ ਬਹੁਤ, ਮਾਲ ਬਹੁਤ ਘਟ ਗਿਆ ਵਾ।
ਹਾਂਜੀ ਹਾਂਜੀ।
ਤੇ ਭੈਣ ਭਰਾਵਾਂ ਦੇ ਅਗਾੜੀ ਬੇਨਤੀ ਆ ਕਿ ਜਿਹਦੇ ਕੋਲ ਜਗ੍ਹਾ ਵਾ, ਉਹ ਇੱਕ ਅੱਧਾ ਡੰਗਰ ਜ਼ਰੂਰ ਰੱਖੇ।
ਹਾਂਜੀ।
ਕਿਉਂਕਿ ਜੇ ਡੰਗਰ ਤੇ ਸਾਡੇ ਕੋਈ ਗੁਜਰਾਤ ਨੂੰ ਤੁਰੇ ਜਾਂਦੇ ਆ, ਕੋਈ ਸ੍ਰੀਨਗਰ ਨੂੰ ਤੁਰੇ ਜਾਂਦੇ ਆ।
ਹਾਂਜੀ।
ਇਸ ਕਰਕੇ ਭੈਣ ਭਰਾਵਾਂ ਦੇ ਅਗਾੜੀ ਬੇਨਤੀ ਹੈ ਕਿ ਇੱਕ ਅੱਧਾ ਡੰਗਰ ਰੱਖ ਕੇ ਆਪਣੇ ਘਰ ਦਾ ਦੁੱਧ ਪੀਓ ਜ਼ਰੂਰ।
ਠੀਕ ਹੈ ਜੀ।
ਹਾਂਜੀ, ਕਿਉਂਕਿ ਸਾਡੇ ਨਿੱਕੇ ਨਿੱਕੇ ਬੱਚੇ ਆ, ਇਹਨਾਂ ਨਾਲ ਨਾ ਖਿਲਵਾੜ ਹੋਵੇ, ਕਿਉਂਕਿ ਆਪਣਾ ਵਧੀਆ ਚੀਜ਼ ਪੀਤੀ ਜਾਵੇ।
ਹਾਂਜੀ ਹਾਂਜੀ।
ਕਿਉਂਕਿ ਦੁੱਧ ਹਰ ਘਰ ਦੇ ਵਿੱਚ ਵਰਤੋਂ ਵਾਲੀ ਚੀਜ਼ ਹੈ।
ਹਾਂਜੀ ਹਾਂਜੀ।
ਤੇ ਇਹ ਆ ਕਿ ਇੱਕ ਅੱਧਾ ਪਸ਼ੂ ਜ਼ਰੂਰ ਜਿਹਦੇ ਕੋਲ ਜਗ੍ਹਾ ਵਾ, ਉਹ ਰੱਖੇ ਤੇ ਆਪਣਾ ਘਰ ਦਾ ਦੁੱਧ ਪੀਵੇ।
ਠੀਕ ਹੈ ਜੀ।
ਸੋ ਆਓ, ਆ ਦੋ ਵੱਛੀਆਂ ਨੇ ਆਪਣੇ ਕੋਲ।
ਤੇ ਨਾਮ ਦੱਸ ਦਈਏ ਕਰੀ ਆਪਣਾ।
ਨਾਮ ਆਪਣਾ ਜੀ ਬਲਵਿੰਦਰ ਸਿੰਘ ਹੈ।
ਹਾਂਜੀ।
ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ।
ਜ਼ਿਲ੍ਹਾ ਗੁਰਦਾਸਪੁਰ, ਪਿੰਡ ਮਹਿਮੇ ਚੱਕ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਜੀ 99683 55659।
ਹਾਂਜੀ। ਠੀਕ ਹੈ। ਤੇ ਸ਼ੁਰੂਆਤ ਫਿਰ ਗੱਭਣ ਤੋਂ ਹੀ ਕਰ ਲਈਏ ਨਾ ਆਪਾਂ?
ਕਰ ਲਓ ਜੀ।
ਤੇ ਸੂਈ ਬਾਅਦ ਚ ਵਿਖਾ ਦਿੰਦੇ ਆ। ਆਹ ਦੇਖ ਸਕਦੇ ਜੀ, ਕਿੰਨਾ ਕੁ ਲੈ ਜੂ ਟਾਈਮ ਅਜੇ?
ਇਹ ਵੀਰ ਜੀ ਇੱਕ ਹਫਤਾ ਮਤਲਬ ਵੱਛੀ ਲੈ ਜੂਗੀ, ਹਫਤੇ ਦੇ ਵਿੱਚ ਸੋਏਗੀ ਵੱਛੀ, ਇੱਕ ਹਫਤਾ ਲੈ ਜਾਏਗੀ।
ਠੀਕ ਹੈ।
ਚੰਗੀ ਬਣੇਗੀ, ਠੰਡੀ ਠੁੰਡੀ ਆ। ਆ ਵਿਖਾ ਦਿਓ ਚੰਗੀ ਤਰ੍ਹਾਂ ਕੈਮਰਾ ਕੂਮਰਾ ਮਾਰ ਕੇ।
ਹਾਂਜੀ ਹਾਂਜੀ, ਤੋਰੋ ਇੱਕ ਵਾਰੀ ਫਿਰ ਇਹਨੂੰ।
ਤੇ
ਬਾਕੀ ਦੁੱਧ ਦਾ ਕੋਈ ਵੀਰ ਆਪੇ ਅੰਦਾਜ਼ਾ ਲਾ ਲੇ ਹਨਾ ਵੀ ਕਿੰਨਾ ਕੁ ਚਵਾ ਜੂਗੀ।
ਬਿਲਕੁਲ ਜੀ, ਦੁੱਧ
ਵੀਰ ਜੀ ਹੁਣੀ ਹਰ ਵਾਰੀ ਇਸ ਤਰ੍ਹਾਂ ਹੀ ਕਹਿੰਦੇ ਹੁੰਦੇ ਵੀ ਗੱਭਣ ਪਸ਼ੂ ਦਾ ਦੁੱਧ ਦਾ ਕੋਈ ਵੀਰ ਆਪੇ ਅੰਦਾਜ਼ਾ ਲਾ ਲੇ ਕਿੰਨਾ ਕੁ ਚਵਾ ਜੂਗੀ। ਬਾਕੀ ਜੋ ਵੀ ਆ ਤੁਹਾਡੇ ਸਾਹਮਣੇ ਹੀ ਆ। ਠੰਡੀ ਧੀਰੀ ਆ ਜਿਹੜੀ। ਲੈ ਜਾਓ ਵੀਰ ਜੀ। ਤੇ ਮੁੱਲ ਫਿਰ ਇਹਦਾ
ਮੁੱਲ ਵੀਰ ਜੀ ਜਾਇਜ਼ ਹੀ ਆ, ਕਿਉਂਕਿ ਮੁੱਲ ਲੈਣ ਦੇਣ ਵਾਲੀ ਗੱਲ ਕਰਨੀ ਆ।
ਕਿੰਨਾ ਕੁ?
ਕਿੰਨਾ ਕਰ ਦਈਏ? ਕਰ ਦਈਏ 35,000।
ਨਹੀਂ, ਲੈਣ ਦੇ ਨਾਲ ਹੀ ਗੱਲ ਕਰੋ ਤੁਸੀਂ, ਤੇ ਹੁਣੇ ਕਹਿੰਦੇ ਲੈਣ ਦੇ ਨਾਲ ਹੀ ਗੱਲ ਕਰਨੀ।
ਮੈਂ ਤਾਂ ਦੇ ਕਿਹਾ, ਮੈਂ ਵੀ ਹਰਪ੍ਰੀਤ ਜੀ ਕੀ ਕਹਿੰਦੇ ਆ।
ਠੀਕ ਆ।
ਵੀਰ ਜੀ ਮੁੱਲ ਹੈ ਗਾਂ ਦਾ 32,000 ਰੁਪਈਆ, ਜਿਹੜੀ ਦੇਣੀ ਆ 30 ਦੀ ਦੇ ਦਾਂਗੇ।
ਅੱਛਾ, ਹਾਂਜੀ, 30,000 ਦੀ ਦੇ ਦੋਗੇ।
ਉਹ 'ਚ ਮਾਨਤਾਨ ਕਰਦਾ ਥੋੜਾ ਬਹੁਤਾ, ਕੋਈ ਭੈਣ ਭਰਾ ਜਿਹੜਾ ਫੋਨ ਲਾਵੇ ਮਾਨਤਾਨ ਕਰਾਂਗੇ, ਖਾਲੀ ਨਹੀਂ ਮੋੜਦੇ।
ਫੋਨ ਲਾਵੇ ਇੱਕ ਵਾਰੀ ਹਨਾ, ਖਾਲੀ ਨਹੀਂ ਮੋੜਨਾ ਕਿ। ਠੀਕ ਹੈ ਜੀ।
ਹਾਂ, ਖਾਲੀ ਨਹੀਂ ਮੋੜਦੇ।
ਤੇ ਇੱਕ ਆ ਤਾਜੀ ਸੂਈ ਜੇ ਹੈਗੀ, ਇਹ ਵੀ ਕ੍ਰੋਸ 'ਚ ਹੀ ਆ, ਭਾਰੇ ਪੱਲੇ ਦੀ ਗਾਂ ਵਾ ਜਿਹੜੀ, ਕੱਦ ਕਾਠ ਚੰਗਾ ਵਾ, ਥੱਲੇ ਵੀ ਚੰਗੀ ਬਣੀ ਆ।
ਤਾਜੀ ਸੀ ਵੀਰ ਜੀ,
ਕਿੰਨਾ ਚਿਰ ਹੋ ਗਿਆ ਜਿਹਨਾਂ ਸੂਈ ਨੂੰ?
ਕੱਲ ਮਨੇਰ ਦੀ ਸਹੀ ਆ, ਬੱਚੇ ਦਾ ਨਾੜੂ ਨਾਲ ਹੀ।
ਕੱਲ ਮਨੇਰ ਦੀ ਵੀਰ ਜੀ ਸੂਈ, ਕੱਲ ਮਨੇਰ ਦੀ। ਉਹ ਬੱਚੇ ਨਾੜੂ ਖਾ ਦੋ, ਵੱਛੀ ਜੋ ਮਗਰ।
ਮਗਰ ਇਹਦੇ ਵੱਛੀ ਆ, ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ। ਤੇ ਅਜੇ ਤੇ ਬੋਲਾ ਹੀ ਆ ਹਨਾ।
ਹਾਂਜੀ ਬੋਲਾ ਵੀਰ ਜੀ, ਬੋਲਾ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਉਤਨਾ ਹੀ?
ਦੁੱਧ ਵੀਰ ਜੀ ਜਿੱਡੀ ਤੇ ਗਾਂ ਵਾ, ਇਹ ਕੋਈ ਛੋਟੀ ਗਾਂ ਨਾ ਸਮਝੇ, ਗਾਂ ਵੱਡੀ ਆ, ਕੱਦ ਕਾਠ ਚੰਗਾ ਵਾ, ਕੱਦ ਕਾਠ ਹੈ ਗੱਭਣ ਗਾਂ ਦਾ ਵੀ ਠੀਕ ਵਾ, ਇਹਨੂੰ ਵੀ ਕੋਈ ਛੋਟੀ ਨਾ ਗਿਣੇ।
ਹਾਂਜੀ, ਕੱਦ ਕਾਠ ਚੰਗਾ ਵਾ। ਚਲੋ ਹਾਂਜੀ ਹਾਂਜੀ, ਠੀਕ ਆ।
ਬਾਕੀ ਇਹ ਕਿ ਦੁੱਧ ਦੀ ਜਿਹੜੀ ਗੱਲ ਆ, ਦੁੱਧ ਐਡੀ ਗਾਂ ਆਰਾਮ ਨਾਲ, ਬਹੁਤਾ ਅਸੀਂ ਲੋਕਾਂ ਵਾਲਾ ਕੰਮ ਨਹੀਂ ਕਹਿਣਾ ਵੀ 18 ਚ ਵਾ ਦਊਗੀ, 17 ਚ ਵਾ ਦਊਗੀ, ਲੀਟਰ ਮਾਰੀਏ ਦੁੱਧ ਦਾ ਪਤਾ ਫੇਰ ਲੱਗਦਾ ਆ।
ਹਾਂਜੀ,
ਮੈਂ 12 ਕਿਲੋ ਦੀ ਆਨਾ ਵੀ 12 ਕਿਲੋ ਵੀ ਦੇਈ ਜੇ ਤੇ ਗਰਮੀ ਚ ਧੰਨ ਧੰਨ ਕਰਾ ਦੂਗੀ।
ਬਾਕੀ ਇਹੋ ਜਿਹੀ ਗਾਂ ਦਾ 12 ਕਿੱਲੋ ਵੀ ਦੁੱਧ ਸੰਘਣਾ ਵਾ।
ਬਹੁਤ ਵਧੀਆ ਵੀਰ ਜੀ। ਹਾਂ,
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਤੇ ਉਤਨਾ ਠੰਡੀ ਤੇਰੀ ਚਵਾ ਚੋ ਓਕੇ ਪੂਰਾ।
ਓਕੇ ਓਕੇ ਵੀਰ ਜੀ, ਹੁਣੇ ਲਵਾ ਦਿੰਦੇ ਜਵਾਬ।
ਚਲੋ ਠੀਕ ਆ, ਤੋਰ ਕੇ ਦਿਖਾ ਦਿੰਦੇ ਫਿਰ ਇੱਕ ਵਾਰੀ। ਲੈ ਜਾਓ ਜੀ,
ਡਰਦੀ ਕੈਮਰੇ ਤੋਂ ਬੱਚੀ ਦਾ ਬੜਾ ਕਰਦੀ।
ਛੱਡ ਦੋ ਬੱਚਾ, ਫਿਰ ਦਿਖਾ ਦਈਏ ਇਹਦਾ ਚਵਾ ਆਪਾਂ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਬਿਲਕੁਲ ਤਾਜ਼ਾ ਹੀ ਬੱਚਾ ਜੇ, ਦੁੱਧ ਚੁੰਗਣ ਦੀ ਵੀ ਨਹੀਂ ਪੂਰੀ ਜਾਚ।
ਨਾੜੂ।
ਪਸਮ ਗਈ ਜੇ ਵੀਰ ਜੀ?
ਆ ਗਈ ਬਸ ਕੇ।
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੇ ਕੋਈ ਰੱਸੀ ਰੁੱਸੀ ਪਾਉਣ ਦੀ ਨਹੀਂ ਲੋੜ।
ਨਾ ਜੀ ਵੀਰ ਜੀ। ਮਗਰਲੀ ਜੋੜੀ ਮਗਰਲੀ ਨਾਲ, ਅਗਲੀ ਜੋੜੀ ਅਗਲੀ।
ਠੀਕ ਹੈ ਜੀ। ਹਾਂ, ਦੇਖ ਸਕਦੇ।
ਮੋਟਰਾਂ
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਥਣ ਵੀ ਚੰਗਾ ਲੱਗਾ ਹੈ। ਤੇ ਮੁੱਲ ਫਿਰ ਇਹਦਾ?
ਵੇਖ ਲਓ, ਜਿੰਨਾ ਕਹਿੰਦੇ ਓਨਾ ਕਰ ਦਈਏ।
ਜਾਇਜ਼ ਜਿਹਾ ਕਰ ਦਿਓ, ਇਹਦਾ ਵੀ ਜਾਵੇ ਪਹਿਲੇ ਫੋਨ ਤੇ।
ਕਰ ਦਈਏ 50,000।
50,000 ਜਾਪਦਾ ਘਰੇ ਚ ਆਉਂਦਾ ਤੁਹਾਡਾ ਇਰਾਦਾ, ਜਿਸ ਤਰ੍ਹਾਂ ਤੁਸੀਂ ਕਹਿੰਦੇ ਨਾ ਕਿ ਇੱਕ ਗਾਂ ਘਰੇ ਰੱਖਣੀ ਚਾਹੀਦੀ ਆ।
ਵੀਰ ਜੀ, ਇਹ ਕਰਨੇ ਆ ਪਿਆਰ ਨਾਲ ਗੱਲਾਂ।
ਹਾਂਜੀ, ਹਾਂਜੀ।
ਜਿਹੜਾ ਮੁੱਲ ਆ ਮਾਲ ਦਾ ਹੀ ਪੈਣਾ ਆ।
ਹਾਂਜੀ, ਹਾਂਜੀ।
ਠੀਕ ਆ, ਮੰਗ ਜਿੰਨਾ ਮਰਜ਼ੀ ਲਈਏ, ਉਹ ਕਿਸੇ ਨੇ ਦੇ ਨਹੀਂ ਜਾਣਾ।
ਬਾਕੀ ਉਹੀ ਨਾ, ਕਿਸੇ ਦੇ ਘੱਟ ਘੱਟ ਲਾਇਆ ਤੁਸੀਂ ਨਹੀਂ ਦੇ ਦੇਣੀ ਤੇ ਵੱਧ ਮੰਗਿਆ ਕਿਸੇ ਨੇ ਨਹੀਂ ਲੈ ਜਾਣੀ।
ਮੁੱਲ ਗਾਂ ਦਾ 45,000।
ਅੱਛਾ।
ਠੀਕ ਹੈ, ਹਾਂ ਨਾ ਜਿਹੜੀ 40,000 ਦੀ ਦੇ ਦਾਂਗੇ।
40,000 ਦੀ।
40,000 ਦੀ।
ਛੋਟ ਵਿੱਚੋਂ ਕਰ ਦੋਗੇ?
ਛੋਟ ਤੇ ਵੇਖੋ, ਜਦੋਂ ਹੁਣ ਕਿਸੇ ਭੈਣ ਭਰਾ ਨੇ ਆਉਣਾ, ਮਾਲ ਦੀ ਛੋਟ ਤੇ ਕਰਨੀ ਪੈਂਦੀ।
ਠੀਕ, ਠੀਕ ਹੈ।
ਕਰਾਂਗੇ, ਠੀਕ ਹੈ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ। ਤੇ ਬਾਕੀ ਉਹ ਵੀ ਬੜੇ ਸੋਹਣੇ ਵਿਚਾਰ ਆ ਤੁਹਾਡੇ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਗਾਂ ਵੀ ਘਰੇ ਰੱਖਣੀ ਚਾਹੀਦੀ ਤੇ ਬੂਟੇ ਵੀ ਲਾਉਣੇ ਚਾਹੀਦੇ ਆ।
ਲਾਉਣੇ ਚਾਹੀਦੇ, ਕਿਉਂਕਿ ਸਾਡੇ ਹੁਣ ਮਤਲਬ ਜਿਹੜੀ ਚੀਜ਼ ਆ, ਸਾਡੇ ਨਾਲ ਦੋਵਾਂ ਚੀਜ਼ਾਂ ਦਾ ਹੀ ਚੱਲਣ ਡਿਆ ਕੰਮ, ਵੀ ਹੁਣ ਕਿੰਨੀ ਗਰਮੀ ਪੈਣ ਡਈ ਆ।
ਹਾਂਜੀ, ਹਾਂਜੀ।
ਠੀਕ ਆ, ਹੁਣ ਪਿੰਡਾਂ ਦੇ ਵਿੱਚ ਕੋਈ ਡੰਗਰ ਰੱਖ ਕੇ ਖੁਸ਼ ਨਹੀਂ ਗਾ।
ਹਾਂਜੀ, ਹਾਂਜੀ।
ਤੇ ਦੁੱਧ ਤੇ ਆਪਾਂ ਵਰਤਣਾ ਹੀ ਆ ਨਾ ਘਰਾਂ ਦੇ ਵਿੱਚ।
ਹਾਂਜੀ।
ਤੇ ਜੇ ਇੱਕ ਅੱਧਾ ਵੀ ਡੰਗਰ ਇੱਕ ਇੱਕ ਵੀ ਸਾਂਭਾਂਗੇ ਤੇ
ਗਲਤੀਆਂ ਸਾਰੀਆਂ ਆਪਣੀਆਂ ਹੁੰਦੀਆਂ ਵਾ ਤੇ ਦੋਸ਼ ਆਪਾਂ ਫਿਰ ਦੂਜਿਆਂ ਨਾਲ ਦਿੰਦੇ ਪੈਂਦੇ ਆ।
ਬਿਲਕੁਲ, ਤੇ ਇਸ ਕਰਕੇ ਕੁਦਰਤ ਨਾਲ ਵੀ ਨਾ ਖਿਲਵਾੜ ਕਰੀਏ।
ਹਾਂਜੀ, ਹਾਂਜੀ।
ਤੇ ਦੁੱਧ ਜਿਹੜਾ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਸਹੀ ਪਿਆਇਆ ਜਾਵੇ।
ਹਾਂਜੀ।
ਕਿਉਂਕਿ ਆਪਣੇ ਬੱਚਿਆਂ ਦੀ ਸਿਹਤ ਨਾਲ ਵੀ ਖਿਲਵਾੜ ਨਾ ਹੋਵੇ।
ਠੀਕ ਹੈ ਜੀ।
ਕਿਉਂਕਿ ਇਹ ਜਿਹੜੀਆਂ ਬੇਨਤੀਆਂ ਕੀਤੀਆਂ, ਇਸ ਕਰਕੇ ਕੀਤੀਆਂ ਵੀ ਚਲੋ ਇਹ ਦੋਵਾਂ ਚੀਜ਼ਾਂ ਦੀ ਸਾਨੂੰ ਘਾਟ ਪੈਣ ਡਈ ਆ।
ਠੀਕ ਹੈ ਜੀ।
ਜਿੱਦਾਂ ਹੁਣ ਪਾਣੀ ਆ।
ਹਾਂਜੀ।
ਪਾਣੀ ਸਾਡਾ ਵੇਖੋ ਵੀ ਉਹ ਵੀ ਥੱਲੇ ਚਲੀ ਜਾਈ ਜਾਂਦਾ ਵਾ।
ਹਾਂਜੀ।
ਅਸੀਂ ਤੇ ਇਹ ਵੀ ਬੇਨਤੀ ਕਰਨੇ ਵੀ ਪਾਣੀ ਵੀ ਬਚਾ ਲਓ।
ਹਾਂਜੀ, ਹਾਂਜੀ।
ਆਪਣਾ ਪਾਣੀ ਬਚਾਓ, ਆਪਣੇ ਰਿਲੇਸ਼ਨ ਜਿੰਨੀ ਹੈ ਇਹਨੂੰ ਬਚਾਓ, ਕਿਉਂਕਿ ਦੁੱਧ ਚੰਗਾ ਪਿਆਵਾਂਗੇ ਤੇ ਚੰਗੀ ਗੱਲ ਆ।
ਦਰਖਤ ਲਾਓ। ਹਾਂਜੀ, ਹਾਂਜੀ।
ਤੇ ਜੇ ਆਪਾਂ ਮਾੜਾ ਪਿਆਵਾਂਗੇ ਤੇ ਫਿਰ ਉਹ ਗੱਲ ਨਹੀਂ ਬਣਦੀ।
ਹਾਂਜੀ।
ਤੇ ਬਾਕੀ ਦਰਖਤ ਲਾਵਾਂਗੇ ਤੇ ਸਾਡਾ ਜਿਹੜਾ ਟੈਂਪਰੇਚਰ ਡਾਊਨ ਹੋਊਗਾ।
ਹਾਂਜੀ, ਹਾਂਜੀ।
ਉਦਾਂ ਹੁਣ 45, 46, 50 ਤੱਕ ਚਲਾ ਗਿਆ, 48 ਤੱਕ।
ਹਾਂਜੀ, ਹਾਂਜੀ।
ਬੱਚੇ ਕਿੱਦਾਂ ਦਵਾਈਆਂ ਦਿੰਦੇ ਸੀਗੇ।
ਹਾਂਜੀ।
ਏਸੀ ਵੀ ਕੱਖ ਨਹੀਂ ਕਰਦੇ। ਤੇ ਇਸ ਕਰਕੇ ਜ਼ਰੂਰੀ ਇਹ ਬੇਨਤੀ ਹੈ ਕਿ ਰੁੱਖ ਵੀ ਲਾਓ ਤੇ ਜਿਹੜਾ ਦੁੱਧ ਦਾ ਆ ਉਹ ਪਸ਼ੂ ਜਿਹਦੇ ਕੋਲ ਜਗ੍ਹਾ ਹੈਗੀ ਹੈ ਜ਼ਰੂਰ ਰੱਖੇ, ਜਿਹਦੇ ਕੋਲ ਨਹੀਂ ਜਗ੍ਹਾ ਉਹਨੂੰ ਤੇ ਆਪਾਂ ਕਹਿ ਨਹੀਂ ਸਕਦੇ ਕਿਉਂਕਿ ਉਹਦੀ ਮਜਬੂਰੀ ਹੈ।
ਹਾਂਜੀ।
ਤੇ ਬਾਕੀ ਕੋਸ਼ਿਸ਼ ਕਰੋ ਜਿੱਥੋਂ ਤੱਕ ਹੁੰਦੀ ਹੈ।
ਠੀਕ ਹੈ ਵੀਰ ਜੀ।
ਸੋ ਹੋਰ ਜਿੰਨੇ ਵੀ ਸਾਡੇ ਭੈਣ ਭਰਾ ਨੇ ਸਾਡੀ ਵੀਡੀਓ ਨੂੰ ਪਿਆਰ ਕਰਨ, ਸਾਰੇ ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਕੇ ਤਸੱਲੀ ਕਰਕੇ ਹੀ ਖੜੇ ਜੀ।